ਕਰੂ ਕਮਾਲ ਮੇਰੇ ਮਿੱਤਰੋ, ਇਹਨੇ ਭੱਜ ਜਾਣਾ। ਲਓ ਸਾਹਮਣੇ ਤਗੜਾ ਨੰਬਰ ਨੌਜਵਾਨ ਜੋੜਦਾ ਹੋਇਆ ਆਪਣੀ ਟੀਮ ਦੇ ਲਈ ਮੇਰੇ ਮਿੱਤਰੋ।
ਵੀ ਖੜਾ।
ਅਗਲੀ ਕਬੱਡੀ ਪਾਉਣ ਲਈ ਨੌਜਵਾਨ ਤਿਆਰ ਹੈ। ਹੁਣ ਕੌਣ ਬੱਲੇ ਬੱਲੇ ਕਰਵਾਵੇਗਾ? ਟਾਈਗਰ ਦੂਸਰੇ ਦੇ ਉੱਤੇ ਜਾਣਗੇ। ਨਹੀਂ ਹੋਣੀ ਹੈ। ਕੌਣ ਬੈਸਟ ਆਉਂਦਾ ਹੈ? ਇਹ ਕਾਲੂ ਮੇਰੇ ਮਿੱਤਰੋ, ਆਹ ਮੁਕਾਬਲਾ ਸਕਦਾ ਹੈ ਤੇ ਨੰਬਰ ਧਾਵੀ ਜੋੜਦਾ ਹੋਇਆ ਆਪਣੀ ਟੀਮ ਦੇ ਲਈ ਮੇਰੇ ਮਿੱਤਰੋ। ਅਗਲੀ ਕਬੱਡੀ ਪਾਉਣ ਦੇ ਲਈ ਨੌਜਵਾਨ ਜੈਰੋ ਤਿਆਰ ਬਰ ਤਿਆਰ ਹੈ।
ਯਾਰੋ ਤਿਆਰ ਹੈ ਖੇਡ ਮੈਦਾਨ ਵਿੱਚ। ਅਗਲੀ ਕਬੱਡੀ ਪਾਉਣ ਲਈ ਨੌਜਵਾਨ ਜੈਰੋ ਤਿਆਰ ਹੈ ਮੇਰੇ ਮਿੱਤਰੋ। ਐਨਕਾਂ ਦੇ ਰੌਣਕਾਂ ਲੱਗੀਆਂ, ਗੋਲ ਜਿਹਾ ਦੇਣਾ ਹੈ, ਵਿੱਚ ਹੰਦੇ ਦੇ ਦਿਸਣੇ ਚੜ੍ਹ ਜਾਂਦਾ ਚਾਅ ਤੇ ਖਿਡਾਰੀ ਵਿੱਚ ਦਿੰਦੇ ਜਾਈਏ ਬਲਿਹਾਰੇ ਫਿਰ ਤਾੜ ਦੀ ਖੇਡਣੀ ਕਬੱਡੀ ਆ, ਖੇਡਣੀ ਕਬੱਡੀ।
45 ਦਾ ਫਾਈਨਲ ਚੱਲਦਾ।
ਭਾਈਆਂ ਗੱਭਰੂ ਚਾਰੋ ਜੋੜ ਗਿਆ ਨੰਬਰ, ਇਹ ਵੀ ਕਾਲਿਆ ਖੀਰਾ ਆ ਗਿਆ।
ਲਓ ਅਗਲੀ ਕਬੱਡੀ ਪਾਉਣ ਲਈ ਨੌਜਵਾਨ ਵਧਿਆ ਹੋਇਆ ਖੇਡ ਮੈਦਾਨ ਦੇ ਵਿੱਚ ਮੇਰੇ ਮਿੱਤਰੋ।
ਮੇਰੇ ਵੀਰੋ।
ਔਰ 65 ਦੇ ਫਾਈਨਲ ਦੀਆਂ ਟੀਮਾਂ ਆ ਜਾਣਗੀਆਂ ਜਲਦੀ ਨਾਲ। ਸਮੇਂ ਵੱਧ ਚੁੱਕੇ ਆ। ਗ੍ਰੈਂਡ ਫਾਈਨਲ 45 ਦਾ ਖੇਡਿਆ ਜਾ ਰਿਹਾ ਹੈ। ਬੈਸਟ ਕੌਣ ਬਣਦਾ, ਗੱਲ ਸਮਾਂ ਦੱਸੇਗਾ ਮੇਰੇ ਮਿੱਤਰੋ, ਸਮਾਂ ਸਮਰੱਥ ਹੁੰਦਾ ਹੈ। ਇਹ ਨੌਜਵਾਨ ਤਗੜਾ ਜੱਫਾ ਲਾ ਰਿਹਾ ਹੈ। ਲਓ ਸਾਹਮਣੇ ਲੱਗ ਗਿਆ ਜੱਫਾ ਯਾਰ, ਧਾਵੀ ਗਿਆ ਟੰਗਿਆ।
ਚੜ੍ਹ ਗਿਆ ਸਰੂਰ ਜੀ, ਸਾਰਾ ਕੁਝ ਟੰਗਿਆ ਹੈ। ਚੜ੍ਹ ਗਿਆ ਸਰੂਰ ਜੀ ਨੇ ਸਾਰਾ ਕੁਝ ਟੰਗਿਆ ਹੈ। ਫਾਈਨਲ ਦੀਆਂ ਟੀਮਾਂ ਜਲਦੀ ਨਾਲ ਖੇਡ ਮੈਦਾਨ ਵਿੱਚ ਆਉਣਗੀਆਂ। ਉਧਰ ਵੇਖਣਾ ਵੀ ਮੁੰਡੇ ਜੂਸਰ ਵੀ ਚੱਕੀ ਆਉਂਦੀ ਹੈ, ਨਾਲ ਪੰਜ ਪੰਜ ਘਿਓ ਚੱਕੀ ਆਉਂਦੇ ਆ ਮੇਰੇ ਮਿੱਤਰੋ। ਹਰ ਕਰ ਗੱਲਾਂ ਟਿਕਾਣੇ ਔਰ ਵੱਡੇ ਮਾਣ ਸਨਮਾਨ ਹੋ ਕਾਲੂ ਇਹ ਆ ਤਾਂ ਗੱਭਰੂ ਹੈ। ਨੰਬਰ ਇਸ ਲਈ ਰੇਡਰ ਦਾ ਹੈ। ਅਗਲੀ ਕਬੱਡੀ ਕਰਾਣੇ ਤਾਰ ਕੇ ਪਿਤਾ ਆਪਣਾ ਲਾਜ ਰੱਖਣੀ ਹਿੰਦੁਸਤਾਨੀਆਂ ਦੀ। ਪਹਿਲੇ ਨੰਬਰ ਤੇ ਯਾਰੋ ਪੰਜਾਬ ਆਉਂਦਾ ਹੈ। ਗੱਲ ਚੱਲਦੀ ਜਦੋਂ ਕੁਰਬਾਨੀਆਂ ਦੀ, ਹਰੀ ਸਿੰਘ ਨਲੂਏ ਐਸੀ ਧਾਕ ਪਾਈ, ਕੌਮ ਅੱਜ ਵੀ ਡਰੇ ਅਫਗਾਨੀਆਂ ਦੀ। ਮੱਖਣ ਬੁਲਾਰਾ ਫਿਰ ਊਧਮ ਸਿੰਘ ਦਾ ਨਾਂ ਸੁਣ ਕੇ ਰਾਣੀ ਕੰਬਦੀ ਫਿਰੇ ਬਰਤਾਨੀਆਂ ਦੀ। ਮੈਨੂੰ ਲੱਗਦਾ ਵੀ ਜਾਫੀਆਂ ਵਿੱਚ ਨੋਕ ਝੋਕ ਹੁੰਦੀ ਹੈ। ਆਹ ਨੰਬਰ ਲੱਗ ਗਿਆ ਗੱਭਰੂ।
ਇਹ ਹੈ ਜਵਾਲਾ ਛਪਾਰ ਦੀ ਧਰਤੀ ਦਾ ਤਗੜਾ ਜੱਫਾ ਲਾ ਗਿਆ ਹੈ। ਇਹ ਹੈ ਜਵਾਲਾ ਕਹਿੰਦੇ ਛਪਾਰ ਦੀ ਧਰਤੀ ਦਾ ਤਗੜਾ ਜੱਫਾ ਲਾ ਗਿਆ ਨੌਜਵਾਨ, ਤਗੜਾ ਨੰਬਰ ਜੋੜਦਾ ਹੋਇਆ ਆਪਣੀ ਟੀਮ ਦੇ ਲਈ ਮੇਰੇ ਮਿੱਤਰੋ। ਜਾਫੀ 3 ਹੈ, ਖਾਨਪੁਰੀਆ ਕਰਦਾ ਕੋਸ਼ਿਸ਼ ਤੇ ਨੰਬਰ ਧਾਵੀ ਜੋੜਦਾ ਹੋਇਆ ਆਪਣੀ ਟੀਮ ਦੇ ਲਈ। ਮੈਂ ਬੇਨਤੀ ਕਰਦਾ, 65 ਦੇ ਗ੍ਰੈਂਡ ਫਾਈਨਲ ਦੀਆਂ ਟੀਮਾਂ ਕਹਿੰਦੇ ਆਉਣਗੀਆਂ ਜਲਦੀ ਨਾਲ ਖੇਡ ਮੈਦਾਨ ਦੇ ਵਿੱਚ। ਇਸ ਮੈਚ ਤੋਂ ਬਾਅਦ ਇੱਕ ਮੈਚ ਬਾਕੀ ਹੈ, ਉਹ ਮੈਚ ਵੀ ਟੌਪ ਦਾ ਖੇਡਿਆ ਜਾਣਾ ਹੈ। ਉਸ ਮੈਚ ਦੇ ਵਿੱਚ ਨੋਨੀ ਸਾਹਿਬ ਫਾਈਨਲ ਦੇ ਵਿੱਚ ਕਹਿੰਦੇ ਬੈਸਟਾਂ ਨੂੰ ਦੇਸੀ ਘਿਓ ਦਿੱਤਾ ਜਾਣਾ ਹੈ। ਵੇਖਾਂਗੇ, ਆਹ ਪੈਂਦੀ ਰੇਡ, ਆਹ ਮੁਕਾਬਲਾ, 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 ਮੁਕਾਬਲਾ। ਕਿਆ ਬਾਤ ਹੈ, ਬਾਜ ਵਾਂਗੂ ਉੱਡ ਜਾਈਦਾ ਹੈ।
ਚੇਤਾ ਯਾਰ ਜਦੋਂ ਕੌਡੀ ਪਾਉਂਦੇ ਨੇ, ਘਿਓ ਵੀ ਕਾਲੇ ਵੇਰਕਾ ਦਾ ਲੈ ਕੇ ਆਇਆ ਹੈ। ਘਿਓ ਵੀ ਕਹਿੰਦੇ ਵਧੀਆ ਦੇਣਾ, ਘਿਓ ਵੀ ਵੇਰਕਾ ਦਾ ਲੈ ਕੇ ਆਇਆ ਹੈ। ਲਓ ਸਾਹਮਣੇ ਲਓ ਯਾਰ ਗੱਭਰੂ, ਅਗਲੀ ਕਬੱਡੀ ਪਾਉਣ ਲਈ ਤਿਆਰ ਬਰ ਤਿਆਰ ਹੈ। ਆਹ ਸਮਾਂ ਵਧ ਗਿਆ, ਆਹ ਸਮੇਂ ਫਾਈਨਲ ਹੋ ਜਾ ਕਰੇ ਤੇ ਗੱਲ ਸੋਨੇ ਤੇ ਸੁਹਾਗੇ ਵਾਲੀ ਬਣ ਜਾਣੀ ਹੈ। ਆਓ, ਹਾਂ, ਟਾਈਗਰ, ਟਾਈਗਰ,
ਚੱਲ, ਚੱਲ, ਚੱਲ।
ਚੱਲ, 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 ਚੱਲ। ਆ ਲੈ ਫੜ ਗਿਆ।
ਤਾੜੀ ਜ਼ੋਰਦਾਰ ਮਾਰ ਦਿਓ ਦਰਸ਼ਕ ਵੀਰੋ।
ਸਵਾਦ ਲਿਆਤਾ।
ਲਓ ਸਾਹਮਣੇ ਇਹ ਮੋਗੇ ਵਾਲਾ, ਅੱਜ ਲੁਧਿਆਣੇ ਦੀ ਧਰਤੀ ਤੇ ਆਇਆ ਹੋਇਆ। ਇਹ ਮੋਗੇ ਵਾਲਾ ਨੌਜਵਾਨ ਮੇਰੇ ਵੀਰੋ, ਟਾਈਗਰ ਕੜਿਆਲ ਵਾਲਾ, ਤਗੜਾ ਜੱਫਾ ਲਾ ਗਿਆ। ਅਗਲੀ ਰੇਡ ਦੇ ਉੱਪਰ ਸਾਹਮਣੇ ਜੈਰੋ, ਜੈਰੋ ਤਗੜਾ ਨੰਬਰ ਜੋੜਦਾ ਹੋਇਆ ਆਪਣੀ ਟੀਮ ਦੇ ਲਈ। ਅਗਲੀ ਕਬੱਡੀ ਪੈਂਦੀ ਹੈ ਨੋਨੀ ਸਾਹਿਬ, ਸੁਣਿਓ ਗੱਲ।
ਕੈਨੇਡਾ ਵਾਲਾ ਕਾਲਾ ਆ ਗਿਆ ਹੈ। ਜੇਤੂ ਨੂੰ 500 ਔਰ
45 ਤੇ 65 ਚ ਬਾਈ ਆ ਕੱਪ।
ਵਾਹ ਕਾਲੇ, ਦਿਨ ਹੋਵੇ ਨਾ, ਪਤਾ ਤੇ ਹੈ। ਗੱਲਾਂ ਟਿਕਾਣੇ ਤੇ ਲਾ ਲਾਂਗੇ। ਵਾਹ, ਉਹ ਨਹੀਂ ਜਾਂਦਾ। ਹਰ ਕਮਾਲ, ਕੋਈ ਗੱਲ ਨਹੀਂ, ਹਾਸਾ ਠੇਠਾ ਵੀ ਹੋਣਾ ਚਾਹੀਦਾ ਹੈ।
ਕਾਲਾ ਭਾਜੀ ਆਏ ਹੋਏ ਆ ਕੈਨੇਡਾ ਦੇ, ਕਹਿੰਦੇ ਐਬਸਫੋਰਡ ਦੇ ਵਿੱਚ ਰਹਿੰਦੇ ਆ। ਵਿਸ਼ੇਸ਼ ਤੌਰ ਤੇ ਕਹਿੰਦੇ ਕੈਨੇਡਾ ਦੀ ਧਰਤੀ ਤੋਂ ਇੰਡੀਆ ਪੁੱਜੇ ਹੋਏ ਆ ਔਰ ਧੰਨਵਾਦ ਕਰਦੇ ਆ ਕਿ ਮਿੱਟੀ ਪਿੰਡ ਦੀ, ਸਰੀਰ ਵਾਲਾ ਅੰਗ ਮੰਨੀਏ, ਕਦੇ ਪੇਂਡੂ ਹੋਣ ਦੀ ਨਾ ਸੰਗ ਮੰਨੀਏ, ਕਦੇ ਪੇਂਡੂ ਹੋਣ ਦੀ ਨਾ ਕਦੇ ਸੰਗ ਮੰਨੀਏ।
ਮੈਂ ਤੇ ਇੱਕ ਗੱਲ ਕਹਿਣਾ ਹੁੰਦਾ ਕਾਲੇ, ਮੈਂ ਤੇ ਇੱਕ ਗੱਲ ਕਹਿਣਾ ਹੁੰਦਾ ਕਿ ਵਿਦੇਸੀ ਵਸਣ ਵਾਲੇ ਹੋਵੇ, ਕਦੇ ਆਪਣੀ ਫੇਰਾ ਪਾ ਲਿਓ ਹੋਵੇ, ਇੱਕ ਇਹਦੇ ਲਈ ਵੀ ਥਾਂ ਰੱਖਣਾ, ਇੱਕ ਮਿੱਟੀ ਆਪਣੀ ਭੁੱਲਿਓ ਨਾ, ਇੱਕ ਚੇਤੇ ਆਪਣੀ ਮਾਂ ਰੱਖਿਆ। ਜਿਹੜੀ ਟੀਮ ਜਿੱਤ ਗਈ, ਉਹਨੂੰ 500 ਦੇਣੀ, ਜਿਹੜੀ ਟੀਮ ਹਾਰ ਗਈ, ਉਹਨੂੰ 200 ਦੇਣੀ। ਆਹ ਰੁਪਈਆ 700 ਆ ਗਿਆ। ਇਹ ਕਹਿੰਦੇ ਕਾਲਾ ਰੱਖਦਾ, ਇਹ ਨਹੀਂ ਪਤਾ ਕਿੱਥੋਂ ਕੰਮ ਆਇਆ।
ਐਬਸਫੋਰਡ ਤੋਂ ਆਏ ਹੋਏ ਆ ਕੈਨੇਡਾ ਦੀ ਧਰਤੀ ਤੋਂ ਮੇਰੇ ਵੀਰੋ, ਪਰ ਜਵਾਲਾ ਕਹਿੰਦੇ ਲਾ ਤਗੜਾ ਜੱਫਾ ਛਪਾਰ ਵਾਲਾ, ਤਗੜਾ ਨੰਬਰ ਕਹਿੰਦੇ ਜੋੜਦਾ ਹੋਇਆ। ਅਗਲੀ ਕਬੱਡੀ ਪੈਂਦੀ ਹੈ ਖੇਡ ਮੈਦਾਨ ਦੇ ਵਿੱਚ ਮੇਰੇ ਮਿੱਤਰੋ। ਵੇਖਣਾ ਵੀ ਕੌਣ ਜੱਫਾ ਲਾ ਕੇ ਕਰਾਊਗਾ ਧੰਨ ਧੰਨ। ਇੱਕ ਪਾਸੇ ਟਾਈਗਰ ਖੇਡ ਕਬੱਡੀ ਦਾ, ਇਹ ਹੈ ਕੜਿਆਲ ਵਾਲਾ ਮੇਰੇ ਮਿੱਤਰੋ, ਸਰਦਾਰ ਦੇ ਪਰਿਵਾਰ ਦੇ ਵਿੱਚ ਉੱਠ ਕੇ ਆਹ ਮੁੰਡੇ ਨੇ ਬਜਣੀ ਕਬੱਡੀ ਦੇ ਵਿੱਚ ਖੁੱਤੀ ਪਾਈ ਹੋਈ ਹੈ ਕਿ ਇਸ ਮੱਖਣ ਗੱਲਾਂ ਕਰਦਾ ਹੁੰਦਾ ਹੈ, ਮਿੰਟ ਲਾਈਦਾ ਚੱਕਰ ਘੁਮਾਉਣ ਨੂੰ, ਜੱਟ ਫੇਰ ਤਿਆਰ ਖੁੱਤੀ ਪਾਉਣ ਨੂੰ, ਜੱਟ ਫੇਰ ਤਿਆਰ ਖੁੱਤੀ ਪਾਉਣ ਨੂੰ। ਇਹ ਨੌਜਵਾਨ ਕਹਿੰਦੇ ਕੜਿਆਲ ਵਾਲਾ ਤਗੜਾ ਜੱਫਾ ਲਾ ਗਿਆ। ਅਗਲੀ ਰੇਡ ਯੈਲੋ ਦੀ ਤੇ ਬੋਲ ਨੋਨੀ ਕਠਾਲੇ ਦੇ।
ਯਾਰੋ, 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 ਯਾਰੋ ਚ ਰੇਸ ਦੀਆਂ ਗੱਲਾਂ ਚੱਲ ਰਹੀਆਂ, ਪਰ ਆਏ ਯਾਰੋ, ਇਹ ਕੈਨੇਡਾ ਵਾਲਾ ਹੈ, ਪਰ ਆਹ ਯਾਰੋ ਹੈ, ਔਰ ਵੇਖਦਾ ਵੀ ਨਜ਼ਰ ਆ, ਹੁਣ ਕੌਣ ਲਾਊ ਜੱਫਾ ਕਰੂ।
ਫੜ ਗਿਆ, ਫੜ ਗਿਆ, ਫੜ ਗਿਆ।
ਜਵਾਲਾ, ਜਵਾਲਾ ਮੇਰੇ ਮਿੱਤਰੋ, ਤਗੜਾ ਜੱਫਾ ਲਾ ਗਿਆ।
ਆ ਜਵਾਲਾ ਮੇਰੇ ਵੀਰੋ, ਕਹਿੰਦੇ ਦੇਖ ਲਓ, ਜਵਾਲਾ ਵੀ ਦੇਖੂਗਾ ਭਰਾ, ਦੇਖ ਲੈ। ਕਾਹਨੂੰ ਲਾਈਵ ਆ ਯੂਟਿਊਬ ਤੇ, ਯੂਟਿਊਬ ਤੇ ਆ। ਹੈਂ? ਕਬੂਤਰਬਾਜ਼ ਵੀ।
ਬਹੁਤ ਬਹੁਤ ਧੰਨਵਾਦ ਹੈ ਸਾਰੇ ਯਾਰਾਂ ਮਿੱਤਰਾਂ ਦਾ, ਆਪਾਂ ਧੰਨਵਾਦ ਕਰਦੇ ਆ। ਆਹ ਮੁੰਡੇ ਦੀ ਖੇਡ ਵਧੀਆ ਲੱਗਦੀ, ਤਾੜੀ ਜ਼ੋਰਦਾਰ ਮਾਰ ਦਿਓ ਦਰਸ਼ਕ ਵੀਰੋ। ਇਹ ਕੜਿਆਲ ਵਾਲਾ ਤਗੜਾ ਜੱਫਾ ਲਾ ਗਿਆ। ਗੋਖੀ ਛਪਾਰ USA, ਅਮਨਾ ਲੰਬਰਦਾਰ, ਇਹ ਵੀਰਾਂ ਦਾ ਵੀ ਕਹਿੰਦੇ ਧੰਨਵਾਦ ਕਰਦੇ ਆ।
ਇਹ ਕਹਿੰਦੇ ਹੌਲੇ ਹੌਲੇ ਉੱਠੇ ਆ ਤੇ।
ਉੱਠ ਕੇ ਫੋਨ ਵੀ ਲਾਭੇ ਚਾਚੇ ਨੂੰ ਕਰਦਾ ਵੀ ਆ ਨਜ਼ਾਰਾ ਆ ਗਿਆ।
ਯਾਰ ਉਹ ਕਹਿੰਦਾ ਲਗਾਤਾਰ ਪਾਉਂਦਾ ਵੀਰੇ ਕਬੱਡੀਆਂ
ਗੱਲਾਂ ਹੋ ਗਈ ਹੈ। ਰਮਣਾ ਨੰਬਰਦਾਰ ਤੇ ਗੋਖੀ ਅਮਰੀਕਾ ਆਹ ਕਹਿੰਦੇ ਯਾਰੀ ਕਾਲੇ ਨਾਲ ਹੈ, ਕਾਲਾ ਕੈਨੇਡਾ ਰਹਿੰਦਾ, ਗੋਖੀ ਅਮਰੀਕਾ ਰਹਿੰਦਾ। ਕਾਲੇ ਨੇ ਵੀ 30 ਤਰੀਕ ਨੂੰ ਉਡਾਨ ਭਰ ਦੇਣੀ ਹੈ।
ਫੜ ਕੇ।
ਗੱਲਾਂ ਫਿਰ ਕੈਨੇਡਾ ਵਿੱਚ ਕਰ ਰਿਹਾ। ਹੁਣ ਕੀ ਹੋਈ ਹੈ, ਹੁਣ ਵੇਖ ਲੈ ਬਾਹਰ ਮਾਰੀ ਜਾਂਦਾ ਉਧਰ।
ਆ ਬੋਦੀ ਆ ਤੇਰੀ ਯਾਰੋ, ਬੋਦੀ ਤੇਰੀ ਯਾਰ, ਆ ਯਾਰ
ਚਲੋ
ਜੈਰੋ ਤਗੜਾ ਨੰਬਰ
ਮੈਚ ਸਮਾਪਤ।
ਮੈਚ ਸਮਾਪਤ ਆ ਵੀਰੇ।
ਮੈਚ ਸਮਾਪਤ ਹੈ। ਆ ਨੰਬਰ ਕਿਹਦਾ ਸੀ ਭਾਜੀ? ਜਾਫੀਆਂ ਦਾ। ਹਜੇ ਪਿਕਚਰ ਬਾਕੀ ਹੈ।
ਕਿਹੜੀ ਜਿੱਤ ਗਈ ਮੇਰੇ ਵੀਰਿਓ?
ਹਾਂ, ਕਾਲਾ ਕੈਨੇਡਾ ਜੀ, ਕਾਲਾ ਕੈਨੇਡਾ ਜੀ ਕਹਿੰਦੇ ਜਿਹੜੀ ਟੀਮ ਫਾਸਟ ਆਵੇਗੀ ਉਹਨੂੰ 500 ਦਿੱਤਾ ਜਾਣਾ ਹੈ, ਜਿਹੜੀ ਟੀਮ ਸੈਕੰਡ ਆਵੇਗੀ ਉਹਨੂੰ 200 ਦਿੱਤਾ ਜਾਣਾ ਹੈ।
ਚਲੋ ਪਹਿਲਵਾਨ
ਆ ਦਿੱਤੇ ਜਾਣੇ ਮੇਰੇ ਵੀਰਿਓ,
ਅਮਨਾ ਲੰਬਰਦਾਰ USA, Gokhi Chhapar USA, ਇਹ ਵੀਰ ਵੀ ਕਹਿੰਦੇ ਜੁੜੇ ਹੋਏ ਆ ਮੇਲੇ ਦੇ ਨਾਲ ਰਨ ਕਰਦੇ ਆ, ਇਸ ਵੱਡੇ ਮੇਲੇ ਦਾ ਸਹਿਯੋਗ ਭੇਜਦੇ ਆ, ਬਹੁਤ ਬਹੁਤ ਸ਼ੁਕਰੀਆ ਕਰਦੇ ਆ।
ਇਹ ਦਿੱਤੇ ਜਾਣੇ ਅੱਜ। ਆ ਬਾਈ ਆ ਭਰਾ ਬਣਾ ਰਿਹਾ ਇੱਕ ਕਮੈਂਟ।
ਹਜੇ ਮੈਚ ਬਾਕੀ ਆ। ਕਬੱਡੀ ਤੇ ਵੇਖਾਂਗੇ ਗੱਲ ਕੀ ਬਣ ਕੇ ਆਉਂਦੀ ਹੈ ਸਾਹਮਣੇ ਮੇਰੇ ਵੀਰੋ। ਆਹ ਕਬੱਡੀ ਤੇ ਕਹਾਣੀ ਕੀ ਬਣਦੀ ਹੈ ਇਹ ਸਮਾਂ ਦੱਸੇਗਾ ਮੇਰੇ ਮਿੱਤਰੋ। ਆਹ ਪੈਂਦੀ ਹੁਣ ਰੇਡ ਦੇ ਉੱਪਰ ਜਾਫੀ ਕਰਨਗੇ ਕਮਾਲ ਤੇ ਨੰਬਰ ਰੇਡਰ ਦਾ, ਨੰਬਰ ਭਾਵੀ ਦਾ।
ਆ ਯਾਰ
ਔਰ ਫਾਈਨਲ ਦੀਆਂ ਟੀਮਾਂ ਆ ਜਾਣ 65 ਕਿਲੋ ਦੀਆਂ।
ਜਿਹੜੇ ਜਾਫੀ ਜਿਹੜਾ ਰੇਡ ਪਾ ਕੇ ਗਿਆ, ਲਾਭਾ ਚਾਚਾ ਕਹਿੰਦਾ ਵੀ ਬਿੰਦਰ ਰਸ਼ੀਨ ਵੱਲੋਂ 1000 ਰੁਪਏ ਦੇ ਵੱਡੇ ਮਾਣ ਹੈ ਮਿੱਤਰੋ। ਬਿੰਦਰ ਰਸ਼ੀਨ ਔਰ ਵੱਡੇ ਪਿਆਰ ਨੇ। ਲਓ ਸਾਹਮਣੇ ਰੇਡ ਪੈ ਗਈ ਮਿੱਤਰੋ, ਪੈਂਦੀਆਂ ਕਬੱਡੀਆਂ ਚੜ ਚੜ ਕੇ ਵੇਖਦਾ ਜਵਾਨਾ ਯਾਰ ਖੜ ਖੜ ਕੇ। ਸਾਧਾਂ ਦੇ ਪਿੰਡਾਂ ਦੇ ਵਿੱਚ ਭੀੜ ਹੋਣੀ ਹੈ, ਸ਼ੇਰਾਂ ਦੇ ਪਹਾੜਾਂ ਨਾਲ ਮੱਥੇ ਲਾਉਣੇ ਹੈ।
ਮੈਚ ਸਮਾਪਤ ਆ ਵੀਰੇ, ਦੇਖ ਸਕਦੇ ਆ।
ਮੈਂ ਵੀ ਜੋਗਿੰਦਰ 100 ਰੁਪਇਆ ਮੇਰੇ ਕੋਲੋਂ ਲੈ ਜਾਵੇ।
ਕਿਵੇਂ ਲੱਗਿਆ ਬਾਈ ਟੂਰਨਾਮੈਂਟ?
ਖੀਰੇ ਆਹ ਖੀਰੇ ਆ ਵੀਰੇ।
ਕਿਵੇਂ ਲੱਗਿਆ ਟੂਰਨਾਮੈਂਟ? ਜਵਾਕਾਂ ਦੇ ਕਰਾਉਣੇ ਚਾਹੀਦੇ ਆ ਯਾਰ, ਨਵੇਂ ਮੁੰਡੇ ਫੇਰ ਹੀ ਉੱਠਦੇ ਆ।
ਖਾਨਪੁਰ ਦੀ ਟੀਮ ਆ
ਵੱਡਿਆਂ ਦੇ ਤਾਂ ਹਰੇਕ ਜਗ੍ਹਾ ਤੇ ਹੋ ਜਾਂਦੇ ਨੇ ਯਾਰ, ਸਾਰੇ ਹੀ ਕਰਾਉਂਦੇ ਨੇ।
ਫਾਸਟ, ਸੈਕੰਡ ਟੀਮ ਰਹੀ ਹੈ ਛਪਾਰ ਦੀ।
ਹੁਣ ਫਸਟ ਵੀ ਬੋਲਦੇ
ਬੈਸਟ ਬੋਲਦੇ ਆ ਜੀ, ਬੈਸਟ ਭਾਈ।
ਫਾਸਟ ਖਾਨਪੁਰ ਵੀਰੇ, ਸੈਕੰਡ ਛਪਾਰ।
ਜਵਾਲਾ 7 ਟੱਚ ਤੇ 5 ਜੱਫੇ ਛਪਾਰ ਵਾਲਾ। ਇੱਕ ਵਾਰੀ ਤਾੜੀ ਜ਼ੋਰਦਾਰ ਮਾਰ ਦਿਓ
ਜ਼ੋਰਦਾਰ ਤਾੜੀ।
ਆ ਖੜਾ ਮੇਰੇ ਵੀਰੇ ਜਵਾਲਾ,
ਬੈਸਟ ਰੇਡਰ 12 ਕਬੱਡੀਆਂ ਪਾ ਕੇ 7 ਨੰਬਰ ਪ੍ਰਾਪਤ ਕੀਤੇ ਆ ਜੈਰੋ ਖਾਨਪੁਰ ਵਾਲਾ। ਇਹਦੇ ਲਈ ਵੀ ਤਾੜੀ ਜ਼ੋਰਦਾਰ ਮਾਰ ਦਿਓ ਦਰਸ਼ਕ ਵੀਰੋ।
ਆ ਖੜਾ ਬਾਈ ਬੋਦੀ ਵਾਲਾ।
ਬੈਟ ਰੇਡਰ ਜੈਰੋ ਖਾਨਪੁਰ, ਬੈਟ ਜਾਫੀ ਹੈ ਜਵਾਲਾ ਛਪਾਰ ਵਾਲਾ। ਬੈਸਟਾਂ ਨੂੰ ਕਹਿੰਦੇ ਜੂਸਰ ਦਿੱਤੇ ਜਾਣਗੇ।
ਜੂਸਰ ਦਿੱਤੇ ਜਾਣੇ ਵੀਰੇ।
ਔਰ ਫਸਟ ਟੀਮ ਰਹੀ ਹੈ ਖਾਨਪੁਰ ਦੀ, ਸੈਕੰਡ ਟੀਮ ਰਹੀ ਹੈ ਛਪਾਰ ਦੀ। ਆਓ ਜੀ ਫਾਈਨਲ ਮੈਚ ਦੀਆਂ ਟੀਮਾਂ।
ਫਾਈਨਲ
ਕਾਲਾ ਕੈਨੇਡਾ ਜੀ ਵੱਲੋਂ ਕਹਿੰਦੇ ਪੈਸੇ ਪੌਦੇ ਹੋ ਗਏ ਆ। ਫਸਟ ਟੀਮ ਨੂੰ 500 ਰੁਪਇਆ ਤੇ ਸੈਕੰਡ ਟੀਮ ਨੂੰ 200।
ਹਾਂ, ਫਾਈਨਲ ਮੈਚ ਦੀਆਂ ਟੀਮਾਂ
ਅੜੀ ਅੜੀ ਅੜੀ।
ਸਾਈ ਗੋਪੀ ਸ਼ਾਹੀ ਰਸ਼ੀਦ ਤੇ ਇੰਦਰਜੀਤ ਕਲੱਬ ਕੌਂਕੇ।
ਜਵਾਲਾ ਕਿਹੜਾ ਤੁਹਾਡੇ ਚੋਂ? ਜਵਾਲਾ ਕਿਹੜਾ? ਮੁਬਾਰਕਾਂ ਭਰਾ ਤੈਨੂੰ, ਲਾਈਵ ਚੱਲਦਾ YouTube ਤੇ।
ਗ੍ਰੈਂਡ ਫਨਾਲੇ ਲੈ ਵੀ ਦੋਨੇ ਟੀਮਾਂ ਆਉਂਦੀਆਂ ਨੇ, ਜਦੋਂ ਆਪਾਂ ਸਨਮਾਨ ਜਿਹੜੇ ਵੀਰਾਂ ਦੇ ਰਹਿੰਦੇ ਆ ਉਹਨਾਂ ਦੇ ਕਰਾ ਲਈਏ।
ਮੁਬਾਰਕਾਂ ਬਾਈ ਤੈਨੂੰ ਜੋਸਰ ਜਿੱਤਣ ਦੀਆਂ।
ਬਹੁਤ ਬਹੁਤ ਸ਼ੁਕਰੀਆ।
ਬਾਈ ਯਾਰੋ, ਬਾਈ ਤੂੰ ਹੀ ਆ? ਹਾਂ, ਮੁਬਾਰਕਾਂ ਬਾਈ ਤੈਨੂੰ ਜੋਸਰ ਜਿੱਤਣ ਦੀਆਂ, ਵਧਾਵੇ ਰੱਬ ਤੈਨੂੰ ਹੋਰ ਵੀ ਯਾਰ। ਚਲੋ ਜੀ, 45 ਦਾ ਹੋ ਗਿਆ ਫਾਈਨਲ। ਆਹ ਮੁੰਡਾ ਬੈਸਟ ਰੇਡਰ ਆ, ਉਹ ਜਵਾਲਾ ਮੁੰਡਾ, ਉਹ ਜਾਫੀ ਆ। ਠੀਕ ਆ ਬਾਈ। ਫਾਸਟ ਟੀਮ ਹੈਗੀ ਖਾਨਪੁਰ ਦੀ, ਸੈਕਿੰਡ ਹੈਗੀ ਛਪਾਰ ਦੀ। ਹੁਣ 65 ਦਾ ਫਾਈਨਲ ਦਿਖਾਵਾਂਗੇ ਬਾਈ। ਓਕੇ ਬਾਈ, ਸਾਰਿਆਂ ਨੂੰ ਜੁੜੇ ਰਹੋ ਚੈਨਲ ਨਾਲ। 65 ਦਾ ਫਾਈਨਲ ਹੋਊਗਾ ਵੀਰੇ ਹੁਣ।